ਇੱਕ ਸਾਧੂ ਨਦੀ ਦੇ ਕਿਨਾਰੇ ਧੂਣੀ ਲਾ ਕੇ ਬੈਠਾ ਸੀ ਤੇ ਉਹ ਆਪਣੀ ਭਗਤੀ ਕਰ ਰਿਹਾ ਸੀ ਤੇ ਭਗਤੀ ਕਰਦਾ ਕਰਦਾ ਵਿੱਚੋਂ ਵਿੱਚ ਉਹ ਉੱਚੀ ਸਾਰੀ ਕਹਿੰਦਾ ਸੀ, ਜੋ ਚਾਹੋਗੇ ਸੋ ਪਾਓਗੇ, ਜੋ ਚਾਹੋਗੇ ਸੋ ਪਾਓਗੇ। ਤੇ ਉਹ ਰਸਤੇ ਤੋਂ ਜਾਣ ਵਾਲੇ ਕਿੰਨੇ ਸਾਰੇ ਲੋਕ ਜਿਹੜੇ ਸੀ, ਉਹ ਪਹਿਲੋਂ ਸੁਣਦੇ, ਉਹਨੂੰ ਵੇਖਦੇ, ਫਿਰ ਕਹਿੰਦੇ ਵੀ ਇਹ ਤੇ ਪਾਗਲ ਆ, ਪਾਗਲ ਕੋਈ ਬੈਠਾ ਵਾ। ਤੇ ਉਹਨੂੰ ਪਾਗਲ ਸਮਝ ਕੇ ਨਾ ਤੇ ਹੱਸ ਕੇ ਤੇ ਅੱਗੇ ਨਿਕਲ ਜਾਂਦੇ ਸੀ ਤੇ ਉਹਦੀ ਜਿਹੜੀ ਗੱਲ ਸੀ ਉਹਨੂੰ ਅਣਸੁਣਾ ਕਰ ਦਿੰਦੇ ਸੀ, ਕਿਉਂਕਿ ਉਹ ਸਮਝਦੇ ਸੀ ਕਿ ਇਹ ਤੇ ਨੋਰਮਲ ਬੰਦਾ ਹੈ ਹੀ ਨਹੀਂ ਆ, ਇਹ ਤਾਂ ਹੈਗਾ ਹੀ ਪਾਗਲ ਆ। ਤੇ ਇਦਾਂ ਕਰਕੇ ਉਹ ਰੋਜ਼ ਹੀ ਉਹਨੇ ਜਦੋਂ ਧੂਣੀ ਲਾ ਕੇ ਆਪਣੀ ਭਗਤੀ ਤੇ ਬੈਠਣਾ ਤੇ ਵਿੱਚੋਂ ਵਿੱਚ ਉਹਨੇ ਇਦਾਂ ਬੋਲਣਾ ਵੀ ਜੋ ਚਾਹੋਗੇ ਸੋ ਪਾਓਗੇ, ਜੋ ਚਾਹੋਗੇ ਸੋ ਪਾਓਗੇ। ਤੇ ਇੱਕ ਦਿਨ ਨਾ ਇੱਕ ਬੇਰੁਜ਼ਗਾਰ ਨੌਜਵਾਨ ਸੀ, ਉਹ ਉੱਧਰੋਂ ਦੀ ਲੰਘ ਰਿਹਾ ਸੀ। ਜਦੋਂ ਨਾ ਉਹਨੇ ਵੇਖਿਆ ਵੀ ਸਾਧੂ ਚੀਕ ਚੀਕ ਕੇ ਇਹ ਕਹਿ ਰਿਹਾ ਵਾ ਵੀ ਜੋ ਚਾਹੋਗੇ ਸੋ ਪਾਓਗੇ, ਤੇ ਉਹ ਕਹਿੰਦਾ ਵੀ ਮੇਰੇ ਤੋਂ ਕੋਈ ਨੌਕਰੀ ਨਾਕਰੀ ਨਹੀਂ ਹੈਗੀ ਤੇ ਮੈਂ ਗੱਲ ਕਰਾਂ ਸਾਧੂ ਨਾਲ ਵੀ ਕੀ ਪਤਾ ਮੇਰਾ ਕੋਈ ਹੱਲ ਨਿਕਲ ਆਵੇ। ਤੇ ਉਹ ਇਹ ਸੁਣ ਕੇ ਨਾ ਬਾਬੇ ਕੋਲ ਚਲਾ ਗਿਆ ਤੇ ਉੱਥੇ ਉਹਦੇ ਅਗਾੜੀ ਹੱਥ ਜੋੜ ਕੇ ਕਹਿੰਦਾ ਵੀ ਬਾਬਾ, ਮੈਂ ਬੜੀ ਦੇਰ ਤੋਂ ਵੇਖਣ ਡਿਆ ਵੀ ਤੁਸੀਂ ਇਹੋ ਕਹੀ ਜਾ ਰਹੇ ਜੇ ਵੀ ਜੋ ਚਾਹੋਗੇ ਸੋ ਪਾਓਗੇ, ਤੇ ਇੰਨੀ ਉੱਚੀ ਉੱਚੀ ਤੁਸੀਂ ਕਹਿ ਰਹੇ ਜੋ, ਵੀ ਕੀ ਸੱਚਮੁੱਚ ਜੋ ਮੈਨੂੰ ਚਾਹੀਦਾ ਵਾ, ਜੋ ਮੈਂ ਪਾਉਣਾ ਚਾਹੁੰਦਾ, ਉਹ ਮੈਨੂੰ ਦੇ ਸਕਦੇ ਹੋ? ਸਾਧੂ ਬੋਲਿਆ ਵੀ ਹਾਂ ਪੁੱਤਰ, ਪਰ ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਪਾਉਣਾ ਕੀ ਚਾਹੁੰਦਾ ਵਾ? ਉਹਨੇ ਨੌਜਵਾਨ ਨੇ ਕਿਹਾ ਵੀ ਬਾਬਾ, ਮੈਂ ਚਾਹੁੰਦਾ ਵਾਂ ਵੀ ਮੈਂ ਇੱਕ ਦਿਨ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਬਣਾਂ, ਕੀ ਮੇਰੀ ਇਹ ਇੱਛਾ ਪੂਰੀ ਹੋ ਸਕਦੀ ਆ? ਸਾਧੂ ਨੇ ਕਿਹਾ, ਬਿਲਕੁਲ ਬੇਟਾ, ਮੈਂ ਤੈਨੂੰ ਇੱਕ ਹੀਰਾ ਤੇ ਇੱਕ ਮੋਤੀ ਦਿੰਨਾ ਵਾਂ, ਉਹਨਾਂ ਤੋਂ ਤੂੰ ਜਿੰਨੇ ਮਰਜ਼ੀ ਹੀਰੇ ਮੋਤੀ ਬਣਾ ਲੈਣਾ। ਸਾਧੂ ਦੀ ਗੱਲ ਸੁਣ ਕੇ ਨੌਜਵਾਨ ਦੀਆਂ ਜਿਹੜੀਆਂ ਅੱਖਾਂ ਉਹ ਚਮਕ ਪਈਆਂ ਤੇ ਉਹਦੇ ਚਿਹਰੇ ਤੇ ਜਿਹੜੀ ਮੁਸਕਰਾਹਟ ਆ ਗਈ। ਫਿਰ ਸਾਧੂ ਨੇ ਉਹ ਨੌਜਵਾਨ ਨੂੰ ਕਿਹਾ ਵੀ ਆਪਣੇ ਦੋਵੇਂ ਹੱਥ ਜਿਹੜੇ ਆ ਅੱਗੇ ਕਰ, ਉਹਨਾਂ ਦੀ ਹਥੇਲੀਆਂ ਅੱਗੇ ਕਰ। ਤੇ ਨੌਜਵਾਨ ਨੇ ਜਦੋਂ ਸਾਧੂ ਦੇ ਸਾਹਮਣੇ ਉਹ ਆਪਣੇ ਦੋਨੋਂ ਹੱਥ ਕੀਤੇ ਤੇ ਸਾਧੂ ਨੇ ਪਹਿਲਾ ਜਿਹੜਾ ਉਹਦਾ ਹੱਥ ਸੀ ਨਾ, ਉਹਦੀ ਹਥੇਲੀ ਉੱਤੇ ਆਪਣਾ ਹੱਥ ਰੱਖਿਆ ਤੇ ਕਿਹਾ ਵੀ ਬੇਟਾ, ਇਹ ਦੁਨੀਆ ਦਾ ਸਭ ਤੋਂ ਅਨਮੋਲ ਹੀਰਾ ਵਾ, ਉਹ ਹੈਗਾ ਵਾ ਸਮਾਂ। ਇਹਨੂੰ ਜ਼ੋਰ ਨਾਲ ਆਪਣੀ ਮੁੱਠੀ ਵਿੱਚ ਜਕੜ ਲਾ ਤੇ ਇਹਦੇ ਦੁਆਰਾ ਹੀ ਤੂੰ ਚਾਹੇ ਜਿੰਨੇ ਮਰਜ਼ੀ ਹੀਰੇ ਬਣਾ ਸਕਦਾ, ਪਰ ਇਹ ਜਿਹੜਾ ਮੈਂ ਸਮੇਂ ਰੂਪੀ ਹੀਰਾ ਤੈਨੂੰ ਦੇਣ ਲੱਗਾ, ਇਹਨੂੰ ਆਪਣੇ ਹੱਥ ਚੋਂ ਨਿਕਲਣ ਕਦੀ ਨਾ ਦੇਣਾ। ਫਿਰ ਸਾਧੂ ਨੇ ਆਪਣਾ ਦੂਜਾ ਹੱਥ ਉਹ ਨੌਜਵਾਨ ਦੀ ਦੂਜੀ ਹਥੇਲੀ ਤੇ ਰੱਖ ਕੇ ਕਿਹਾ ਵੀ ਪੁੱਤਰ, ਇਹ ਦੁਨੀਆ ਦਾ ਸਭ ਤੋਂ ਕੀਮਤੀ ਮੋਤੀ ਹੈ, ਇਹਨੂੰ ਧੀਰਜ ਕਹਿੰਦੇ ਆ। ਜਦੋਂ ਵੀ ਕਿਸੇ ਕੰਮ ਵਿੱਚ ਤੇਰਾ ਮਨ ਨਾ ਲੱਗੇ ਜਾਂ ਤੇਰੇ ਹਿਸਾਬ ਨਾਲ ਉਹਦਾ ਰਿਜ਼ਲਟ ਨਾ ਨਿਕਲੇ, ਤੇ ਇਹ ਜਿਹੜਾ ਸਬਰ ਆ ਨਾ, ਸਬਰ ਸੰਤੋਖ, ਇਹ ਮੋਤੀ ਨੂੰ ਕਿਤੇ ਨਾ ਜਾਣ ਦੇਈਂ, ਇਹਨੂੰ ਘੁੱਟ ਕੇ ਆਪਣੇ ਕੋਲ ਰੱਖੀਂ, ਫਿਰ ਤੂੰ ਦੁਨੀਆ 'ਚ ਜੋ ਮਰਜ਼ੀ ਹਾਸਲ ਕਰ ਸਕਦਾ। ਉਹ ਨੌਜਵਾਨ ਨੇ ਧਿਆਨ ਨਾਲ ਸਾਧੂ ਦੀ ਗੱਲ ਸੁਣੀ ਤੇ ਉਹਨੂੰ ਸ਼ੁਕਰੀਆ ਕਹਿ ਕੇ ਤੇ ਉੱਥੋਂ ਚੱਲ ਪਿਆ।
ਉਹਨੂੰ ਸਫਲਤਾ ਪ੍ਰਾਪਤ ਕਰਨ ਦੇ ਦੋ ਜਿਹੜੇ ਸੀ ਨਾ ਮੰਤਰ ਮਿਲ ਗਏ ਸੀ। ਉਹਨੇ ਮਨ 'ਚ ਪੱਕਾ ਨਿਸ਼ਚਾ ਕਰ ਲਿਆ ਵੀ ਹੁਣ ਮੈਂ ਕਦੀ ਆਪਣਾ ਸਮਾਂ ਜਿਹੜਾ ਨਹੀਂ ਗਵਾਊਂਗਾ, ਮੈਂ ਸਬਰ ਸੰਤੋਖ ਤੋਂ ਕੰਮ ਲਊਂਗਾ। ਕੁਝ ਸਮੇਂ ਬਾਅਦ ਹੀ ਉਹਨੂੰ ਹੀਰਿਆਂ ਦੇ ਬੜੇ ਵੱਡੇ ਵਪਾਰੀ ਕੋਲ ਨਾ ਕੰਮ ਮਿਲ ਗਿਆ ਤੇ ਉਹ ਹੀਰਿਆਂ ਦੇ ਵਪਾਰੀ ਕੋਲ ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕੁਝ ਸਾਲ ਤੱਕ ਉਹ ਲਗਾਤਾਰ ਉਸ ਜਿਹੜਾ ਹੀ ਬਿਜ਼ਨਸ ਸੀ, ਉਹ ਜਾਂ ਕੰਮ ਸੀ, ਉਹਦੇ ਗੁਰ ਸਿੱਖਦਾ ਰਿਹਾ। ਫਿਰ ਇੱਕ ਦਿਨ ਉਹਦੀ ਮਿਹਨਤ ਤੇ ਲਗਨ ਜਿਹੜੀ ਉਹ ਰੰਗ ਲਿਆਈ ਤੇ ਉਹ ਹੀਰਿਆਂ ਦਾ ਬੜਾ ਵੱਡਾ ਵਪਾਰੀ ਬਣ ਗਿਆ। ਸੋ ਦੋਸਤੋ, ਸਾਡੇ ਨਾਲ ਵੀ ਇਸ ਤਰ੍ਹਾਂ ਹੀ ਹੁੰਦਾ। ਇੱਕ ਤੇ ਅਸੀਂ ਜਿਹੜਾ ਸਮਾਂ ਜਿਹੜਾ ਉਹ ਬੜਾ ਗਵਾਉਂਦੇ ਹਾਂ। ਅੱਜ ਕੱਲ੍ਹ ਜਿੱਦਾਂ ਸੋਸ਼ਲ ਮੀਡੀਆ 'ਤੇ ਸਰਚ ਕਰੀ ਜਾਵਾਂਗੇ ਜਿਹਦੀ ਸਾਨੂੰ ਲੋੜ ਵੀ ਨਹੀਂ ਹੁੰਦੀ, ਹੈ ਨਾ। ਅਤੇ ਦੂਸਰਾ, ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ, ਸਾਡੀ ਮਰਜ਼ੀ ਦੇ ਰਿਜ਼ਲਟ ਨਹੀਂ ਮਿਲਦੇ ਅਤੇ ਅਸੀਂ ਫਿਰ ਦੂਜਾ ਸ਼ੁਰੂ ਕਰਨ ਲੱਗ ਪੈਂਦੇ। ਸਾਡੇ 'ਚ ਸਬਰ ਨਹੀਂ ਹੈਗਾ ਵੀ ਕਿਸੇ ਚੀਜ਼ ਨੂੰ ਜੇ ਕਾਮਯਾਬੀ ਨਹੀਂ ਮਿਲੀ ਫਿਰ ਕਰੋ, ਜੇ ਕਾਮਯਾਬੀ ਨਹੀਂ ਮਿਲੀ ਫਿਰ ਕਰੋ, ਉਹ ਸਾਡੇ 'ਚ ਹੈ ਨਹੀਂ ਗਾ। ਅਤੇ ਜਿਸ ਦਿਨ ਅਸੀਂ ਸਮੇਂ ਨੂੰ ਆਪਣੇ ਕੰਟਰੋਲ 'ਚ ਕਰ ਲਿਆ, ਸਮੇਂ ਨੂੰ ਜਿਹੜਾ ਉਹਨੂੰ ਚੰਗੀ ਤਰ੍ਹਾਂ ਵਰਤਣਾ ਸ਼ੁਰੂ ਕਰ ਦਿੱਤਾ ਅਤੇ ਧੀਰਜ ਸਬਰ ਸਾਡੇ ਪੱਲੇ ਹੋਇਆ, ਤੇ ਸਾਨੂੰ ਜ਼ਿੰਦਗੀ 'ਚ ਕੋਈ ਵੀ ਨਹੀਂ ਹਰਾ ਸਕਦਾ। ਫਿਰ ਜਿੱਤ ਜਿਹੜੀ ਹੈ ਨਾ, ਫਿਰ ਜਿੱਤ, ਫਿਰ ਕਾਮਯਾਬੀ ਸਾਡੇ ਕਦਮ ਚੁੰਮੂਗੀ। ਸੋ ਦੋਸਤੋ, ਤੁਹਾਨੂੰ ਇਹ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।